ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਜੀਐਸਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਜੀਐਸਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਸਕੱਤਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਸਕੱਤਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਵ ਸਿੱਖਿਆ ਅਭਿਆਨ ਮਿਡ ਡੇ ਮੀਲ ਕਰਮਚਾਰੀ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੱਕੇ ਨਹੀਂ ਕਰਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਗਾਂ ਨਹੀਂ ਮੰਨਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਲਾਂ ਬਾਤਾਂ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੁਟਕਲਿਆਂ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੰਗਾਂ ਪੂਰੀਆਂ ਕਰੋ,
ਪੂਰੀਆਂ ਕਰੋ, ਪੂਰੀਆਂ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ।
ਕੀ ਕਹਿਣਾ ਚਾਹੋਗੇ ਤੁਸੀਂ ਅੱਜ ਕਲਮ ਛੋੜ ਹੜਤਾਲ?
ਹਾਂਜੀ, ਮੇਰਾ ਨਾਮ ਰਮਿੰਦਰ ਸਿੰਘ ਹੈ ਜੀ। ਮੈਂ ਇਸੇ ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਬਠਿੰਡਾ ਵਿਖੇ ਜਿਹੜਾ ਪਿਛਲੇ ਲਗਭਗ ਤੇਰਾਂ ਚੌਦਾਂ ਸਾਲਾਂ ਤੋਂ ਕੰਮ ਕਰ ਰਿਹਾ। ਤਾਂ ਸਾਡੀ ਪਹਿਲੇ ਦਿਨ ਤੋਂ ਇਹੀ ਮੰਗ ਹੈ ਕਿ ਸਾਨੂੰ ਜਿਹੜਾ ਉਹ ਰੈਗੂਲਰ ਕੀਤਾ ਜਾਵੇ। ਤਾਂ ਇਸ ਦੇ ਦੌਰਾਨ ਜਿਹੜਾ ਅਸੀਂ ਬਹੁਤ ਸਾਰੇ ਸੰਘਰਸ਼ ਕੀਤੇ, ਰੈਲੀਆਂ ਕੀਤੀਆਂ। ਇਹਨਾਂ ਰੈਲੀਆਂ 'ਚ ਸਾਨੂੰ ਮੀਟਿੰਗਾਂ ਵੀ ਸਰਕਾਰਾਂ ਦੇ ਨਾਲ ਮਿਲਦੀਆਂ ਰਹੀਆਂ। ਉਹਨਾਂ ਮੀਟਿੰਗਾਂ ਦੇ ਵਿੱਚ ਵੀ ਸਾਨੂੰ ਲਾਰੇ ਲਾਏ ਗਏ, ਇੱਕ ਹਿਸਾਬ ਦੇ ਲਾਰੇ ਹੀ ਲਾਏ ਗਏ, ਕਿਉਂਕਿ ਉਹ ਜਿਹੜੀਆਂ ਮੰਗਾਂ ਸਾਡੀਆਂ ਸੀ ਉਹ ਅ, ਅੱਖੋਂ ਉਹਲੇ ਕੀਤੀਆਂ ਗਈਆਂ, ਸਾਨੂੰ ਰੈਗੂਲਰ ਨਹੀਂ ਕੀਤਾ ਗਿਆ। ਤਾਂ ਇਹ ਸਰਕਾਰ ਜਿਹੜੀ ਨਵੀਂ ਬਣੀ ਸੀ, ਇਹਨਾਂ ਤੇ ਸਾਨੂੰ ਆਸ ਸੀ ਕਿ ਇਹ ਜਿਹੜੀ ਹੈ ਪੰਜਾਬ ਦੇ ਵਿੱਚ ਜਿਹੜੀ ਬੇਰੁਜ਼ਗਾਰੀ ਹੈ, ਜਿਸ ਤਰ੍ਹਾਂ ਇਹ ਠੇਕਾ ਭਰਤੀ ਜਾਂ ਕੰਟਰੈਕਟ ਸਿਸਟਮ ਚੱਲ ਰਿਹਾ, ਇਹਨੂੰ ਖਤਮ ਕਰੇਗੀ। ਪਰ ਇਹ ਸਰਕਾਰ ਨੇ ਵੀ ਕੁਝ ਨਹੀਂ ਕੀਤਾ। ਤਾਂ ਅਸੀਂ ਆਖਰੀ ਜਿਹੜਾ ਅ, ਜਿਹੜਾ ਇਹ ਸਿੱਟਾ ਇਹੀ ਲਿਆ, ਫੈਸਲਾ ਲਿਆ ਕਿ ਅਸੀਂ ਕਲਮ ਛੋੜ ਹੜਤਾਲ ਸ਼ੁਰੂ ਕਰੀਏ। ਕੰਮ ਅਸੀਂ ਸਾਰਾ ਬੰਦ ਕਰ ਦਿੱਤਾ। ਅੱਜ ਮਿਤੀ ਚਾਰ ਬਾਰਾਂ ਦੋ ਹਜ਼ਾਰ ਚੌਵੀ ਤੋਂ। ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਸ ਤਰ੍ਹਾਂ ਸਰਵ ਸਿੱਖਿਆ ਅਭਿਆਨ ਦੇ ਅਧਿਆਪਕ ਜਿਹੜੇ ਉਹ ਡਿਪਾਰਟਮੈਂਟ ਦੇ ਵਿੱਚ ਪ੍ਰੋਪਰ ਸਕੇਲ ਤੇ ਰੈਗੂਲਰ ਕੀਤੇ ਸੀ, ਇਹੀ ਸਾਡੀ ਮੰਗ ਹੈ ਕਿ ਸਾਨੂੰ ਵੀ ਉਸੇ ਤਰ੍ਹਾਂ ਜਿਹੜਾ ਸੇਮ ਭਰਤੀ, ਸਾਡਾ same proper test, same process ਦੇ ਥਰੂ ਅਸੀਂ ਭਰਤੀ ਹੋਏ ਹਾਂ। ਅਸੀਂ ਕਰਮਚਾਰੀ ਹਾਂ, ਉਹ ਅਧਿਆਪਕ ਸੀ। ਅਧਿਆਪਕਾਂ ਨੂੰ ਜਿਹੜਾ ਉਹ ਰੈਗੂਲਰ ਕਰ ਦਿੱਤਾ ਗਿਆ ਦੋ ਹਜ਼ਾਰ ਅਠਾਰਾਂ ਦੇ ਵਿੱਚ। ਸਾਡੀ ਵੀ ਇਹੀ ਮੰਗ ਹੈ ਕਿ ਸਾਨੂੰ ਵੀ ਜਿਹੜਾ ਉਹ ਰੈਗੂਲਰ ਕੀਤਾ ਜਾਵੇ।
ਜਿਮਨੀ ਚੋਣਾਂ ਲੰਘ ਕੇ ਗਈਆਂ, ਸਭ ਸਾਰੀਆਂ ਜਥੇਬੰਦੀਆਂ ਵੱਲੋਂ ਸੰਘਰਸ਼ ਉਲੀਕੇ ਗਏ। ਕੀ ਤੁਸੀਂ ਜਿਮਨੀ ਚੋਣਾਂ ਵਿੱਚ ਕੋਈ ਸੰਘਰਸ਼ ਕੀਤਾ ਜਾਂ ਸਰਕਾਰ ਨੇ ਕੋਈ ਵਾਅਦਾ ਕੀਤਾ ਤੁਹਾਡੇ ਨਾਲ?
ਜੀ, ਸਾਡੇ ਵੱਲੋਂ ਸੰਘਰਸ਼ ਇਹਦੇ ਬਾਰੇ ਵੀ ਕੀਤਾ ਗਿਆ। ਇਸ ਸਮੇਂ ਦੌਰਾਨ ਅਸੀਂ ਰੈਲੀਆਂ ਵੀ ਕੀਤੀਆਂ, ਪਰ ਉਹੀ ਗੱਲ ਕਿ ਜਿਹੜਾ ਇਹ ਲੀਡਰ ਨੇ ਇਹ ਲਾਰੇ ਲਾ ਕੇ ਆਪਦੇ ਵੋਟਾਂ ਦਾ ਸਮਾਂ ਜਿਹੜਾ ਉਹ ਟਪਾ ਕੇ ਤੇ ਇਹ ਉਸ ਤੋਂ ਬਾਅਦ ਜਿਹੜਾ ਫਿਰ ਰੰਗ ਬਦਲ ਜਾਂਦੇ ਆ, ਉਸ ਤੋਂ ਬਾਅਦ ਫਿਰ ਇਹ ਗੱਲ ਨਹੀਂ ਸੁਣਦੇ, ਮੀਟਿੰਗ ਦੇ ਦਿੰਦੇ ਆ, ਮੀਟਿੰਗ ਤੋਂ ਬਾਅਦ ਫਿਰ ਇਹਨਾਂ ਦਾ ਜਿਹੜਾ ਉਹ ਰਵੱਈਆ ਉਹੀ ਰਹਿੰਦਾ। ਤਾਂ ਇਸੇ ਕਰਕੇ ਅਸੀਂ ਜਿਹੜਾ ਉਹ ਰੈਲੀਆਂ ਦਾ ਰਸਤਾ ਛੱਡ ਕੇ ਹੁਣ ਅਸੀਂ ਕਲਮ ਛੋੜ ਹੜਤਾਲ ਸ਼ੁਰੂ ਕੀਤੀ।
ਕਿੰਨੀ ਦੇਰ ਚੱਲੇਗੀ ਕਲਮ ਛੋੜ?
ਇਸ ਨੂੰ ਅਸੀਂ ਅਣਮਿੱਥੇ ਸਮੇਂ ਲਈ ਜਿਹੜਾ ਉਹ ਸ਼ੁਰੂ ਕੀਤਾ। ਅੱਜ ਮਿਤੀ ਚਾਰ ਬਾਰਾਂ ਦੋ ਹਜ਼ਾਰ ਚੌਵੀ ਤੋਂ ਅਸੀਂ ਇਹ ਸ਼ੁਰੂ ਕਰ ਦਿੱਤੀ ਹੈ। ਸਾਡਾ ਪੱਕਾ ਧਰਨਾ ਜਿਹੜਾ ਉਹ ਅਠਾਈ ਗਿਆਰਾਂ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਤੋਂ ਚੱਲ ਰਿਹਾ ਸਾਡਾ ਸਟੇਟ ਕਮੇਟੀ ਦਾ। ਅਸੀਂ ਉੱਥੇ ਜ਼ਿਲ੍ਹਾ ਵਾਈਜ਼ ਜਿਹੜਾ ਅਸੀਂ ਉੱਥੇ ਡਿਊਟੀ ਦਿੰਦੇ ਹਾਂ, ਪਰ ਅਸੀਂ ਹੁਣ ਜਿਹੜੀ ਚਾਰ ਬਾਰਾਂ ਤੋਂ ਇਹ ਬਿਲਕੁਲ ਕੰਮ ਜਿਹੜਾ ਸਿੱਖਿਆ ਵਿਭਾਗ ਦੇ ਵਿੱਚ ਅਸੀਂ ਜਿੰਨੇ ਜਣੇ ਕੰਮ ਕਰਦੇ, ਸਾਰਾ ਕੰਮ ਅਸੀਂ ਬੰਦ ਕਰ ਦਿੱਤਾ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ? ਕਲਮ ਛੋੜ ਹੜਤਾਲ ਕੀਤੀ ਗਈ ਹੈ, ਕਿਉਂ?
ਮੇਰਾ ਨਾਮ ਜੀ ਅਜੇ ਕੁਮਾਰ ਹੈ, ਮੈਂ ਬੀਪੀਓ ਦਫ਼ਤਰ ਬਠਿੰਡਾ ਵਿਖੇ ਕੰਮ ਕਰਦਾ ਹਾਂ। ਸਾਡੇ ਜਿਹੜੇ ਸਾਰੇ ਨਾਲ ਦੇ EMPLOYEES ਹੈ, ਉਹ ਮਤਲਬ ਬਲਾਕਾਂ ਵਿੱਚ ਜਿਹੜੇ ਆਪਣੇ ਸਿੱਖਿਆ ਵਿਭਾਗ ਦੇ ਬਲਾਕ ਦਫ਼ਤਰ ਹੈ ਤੇ ਆਪਣੇ ਡੀਓ ਦਫ਼ਤਰ ਦੇ ਹੈਗੇ ਹੈ, ਉੱਥੇ ਮਿਡ ਡੇ ਮੀਲ EMPLOYEES ਤੇ ਜਿਹੜੇ ਸਰਵ ਸਿੱਖਿਆ ਅਭਿਆਨ ਦੇ EMPLOYEES ਹੈ, ਅਸੀਂ ਉਹ ਸਾਰੇ ਕੰਮ ਕਰ ਰਹੇ ਹਾਂ। ਤਕਰੀਬਨ ਦੋ ਹਜ਼ਾਰ ਦਸ ਗਿਆਰਾਂ ਤੋਂ ਕੰਮ ਕਰ ਰਹੇ ਹਾਂ, ਪਰ ਸਾਡੇ ਸਾਡੇ ਤੱਕ ਹਾਲੇ ਸਰਕਾਰਾਂ ਨੇ ਹਾਲੇ ਕੋਈ ਵੀ, ਤਿੰਨ ਸਰਕਾਰਾਂ ਟੱਪ ਗਈਆਂ, ਹਾਲੇ ਸਾਡਾ ਕੋਈ ਵੀ ਮਸਲਾ ਹੱਲ ਨਹੀਂ ਹੋਇਆ। ਇਹ ਸਰਕਾਰ ਨੇ ਵੀ ਵਾਰ-ਵਾਰ ਲਾਰੇ ਲਗਾਏ ਸਾਨੂੰ ਕਿ ਅਸੀਂ ਤੁਹਾਨੂੰ ਰੈਗੂਲਰ ਕਰ ਦੇਵਾਂਗੇ, ਪਰ ਹਾਲੇ ਤੱਕ ਉਹਨਾਂ ਨੇ ਵੀ ਸਾਡੀ ਮਤਲਬ ਲਾਰੇ ਲਗਾ ਕੇ ਸਿੱਖ ਸਾਡੀ ਮੀਟਿੰਗ ਕਈ ਵਾਰੀ ਕਦੇ ਸਿੱਖਿਆ ਸਕੱਤਰ ਸਾਹਿਬ ਨਾਲ ਹੋ ਜਾਂਦੀ ਹੈ, ਕਦੇ ਸਿੱਖਿਆ ਮੰਤਰੀ ਸਾਹਿਬ ਨਾਲ ਹੋ ਜਾਂਦੀ ਹੈ। ਹਰ ਵਾਰੀ ਸਾਨੂੰ ਇਹ ਲਾਰਾ ਲਗਾਇਆ ਜਾਂਦਾ ਹੈ ਕਿ ਤੁਹਾਨੂੰ ਹੁਣ ਰੈਗੂਲਰ ਕਰ ਦਿੱਤਾ ਜਾਏਗਾ, ਪਰ ਹਾਲੇ ਤੱਕ ਸਾਡਾ ਰੈਗੂਲਰ ਰੈਗੂਲਰਾਈਜੇਸ਼ਨ ਦਾ ਕੋਈ ਵੀ ਜਿਹੜਾ ਸਟੈਪ ਹੈ ਨਹੀਂ ਕੀਤਾ ਗਿਆ। ਤੇ ਹੁਣ ਸਾਡੇ ਉਸੇ ਦੇ ਸੰਬੰਧ ਵਿੱਚ ਸਾਡੀ ਜਿਹੜੀ ਕਲਮ ਛੋੜ ਹੜਤਾਲ ਚੱਲ ਰਹੀ ਹੈ ਜੀ ਚਾਰ ਬਾਰਾਂ ਤੋਂ, ਤੇ ਸਾਡਾ ਜਿਹੜਾ ਪੱਕਾ ਧਰਨਾ ਹੈ ਉਹ ਵੀ ਅਠਾਈ ਗਿਆਰਾਂ ਨੂੰ ਸਾਡਾ ਸਿੱਖਿਆ ਸਕੱਤਰ ਸਾਹਿਬ ਦੇ ਦਫ਼ਤਰ ਦੇ ਅੱਗੇ ਚੱਲ ਰਿਹਾ, ਤੇ ਉਹ ਮਤਲਬ ਲਗਾਤਾਰ ਧਰਨਾ ਚੱਲ ਰਿਹਾ, ਤੇ ਉਹ ਧਰਨਾ ਉਦੋਂ ਤੱਕ ਅਸੀਂ ਜਾਰੀ ਰੱਖਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ।
ਕਲਮ ਛੋੜ ਹੜਤਾਲ ਕਦੋਂ ਤੱਕ ਜਾਰੀ ਰਹੇਗੀ?
ਕਲਮ ਛੋੜ ਹੜਤਾਲ ਸਾਡੀ ਮਤਲਬ ਅਸੀਂ ਇਹ ਮਤਲਬ ਮੰਨਿਆ ਕਿ ਕਲਮ ਛੋੜ ਹੜਤਾਲ ਸਾਡੀ ਜਦੋਂ ਤੱਕ ਸਾਡੇ ਮਸਲਾ ਮੰਗਾਂ ਦਾ ਹੱਲ ਨਹੀਂ ਹੋ ਜਾਂਦਾ, ਸਾਨੂੰ ਰੈਗੂਲਰਾਈਜੇਸ਼ਨ ਤੇ ਜਿਹੜਾ ਸਾਡਾ ਤਨਖਾਹ ਘੱਟ ਮਿਲ ਰਹੀ ਹੈ, ਤਨਖਾਹ ਘੱਟ ਆਏ ਤੋਂ ਪੂਰਾ ਨਹੀਂ ਹੋ ਜਾਂਦਾ, ਉਦੋਂ ਤੱਕ ਸਾਡੀ ਕਲਮ ਛੋੜ ਹੜਤਾਲ ਜਾਰੀ ਰਹੂਗੀ। ਧੰਨਵਾਦ।